ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸਾਡੇ ਘਰ ਅੱਜ ਬੜੀ ਚਹਿਲ ਪਹਿਲ ਸੀ। ਕਈ ਕਰੀਬੀ ਰਿਸ਼ਤੇਦਾਰ ਆਏ ਹੋਏ ਸੀ, ਕਿਉਂਕਿ ਮੇਰਾ ਵਿਆਹ ਧਰਿਆ ਹੋਇਆ ਸੀ ਤੇ ਕੱਲ੍ਹ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਸੀ। ਡੈਡੀ ਜੀ ਸਾਡੇ ਰਿਸ਼ਤੇਦਾਰਾਂ ਨਾਲ ਬੈਠੇ ਕੋਈ ਸਲਾਹ ਮਸ਼ਵਰਾ ਕਰ ਰਹੇ ਸੀ ਤਾਂ ਸਾਡਾ ਨੌਕਰ ਸੂਰਜ ਅੰਦਰ ਆਇਆ ਤੇ ਡੈਡੀ ਜੀ ਨੂੰ ਨੋਟਾਂ ਦੀ ਥੱਬੀ ਫੜਾ ਕੇ ਕਹਿੰਦਾ, "ਜੀ 30,000 ਹੋਰ ਦਿੱਤਾ ਆੜ੍ਹਤੀਏ ਨੇ।" ਡੈਡੀ ਜੀ ਨੇ ਰੁਪਈਏ ਗੀਝੇ 'ਚ ਪਾ ਲਏ, "ਚੱਲ ਠੀਕ ਹੈ।" ਤਾਂ ਸੂਰਜ ਬਾਹਰ ਚਲੇ ਗਿਆ। ਉਹਦੇ ਜਾਣ ਤੋਂ ਬਾਅਦ ਮਾਮਾ ਜੀ ਡੈਡੀ ਜੀ ਨੂੰ ਕਹਿਣ ਲੱਗੇ, "ਭਾਜੀ, ਭਈਆਂ ਤੇ ਇੰਨਾ ਯਕੀਨ ਨਾ ਕਰਿਆ ਕਰੋ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ।" ਫਿਰ ਮਾਮਾ ਜੀ ਨੇ ਇੱਕ ਗੱਲ ਸੁਣਾਈ। ਮਾਮਾ ਜੀ ਕਹਿੰਦੇ, "ਕਿਸੇ ਦਿਨ ਮੇਰੇ ਸਹੁਰੇ ਪਿੰਡ ਚੱਲ ਕੇ ਦੇਖ ਲਿਓ ਬੇਈਮਾਨੀ ਦਾ ਜਿੰਦਾ ਮਿਸਾਲ। ਮੇਰੇ ਸਹੁਰਿਆਂ ਦੇ ਗੁਆਂਢ 'ਚ ਹੀ ਘਰ ਆ। ਉਹਨਾਂ ਨੂੰ ਵੀ ਆਪਣੇ ਨੌਕਰ ਰਾਜੂ 'ਤੇ ਬੜਾ ਯਕੀਨ ਸੀ। ਮਾਸਟਰ ਦੇ ਦੋ ਮੁੰਡੇ ਖੇਤੀ ਕਰਦੇ ਸੀ। ਨਾਲ ਦੇ ਪਿੰਡ ਵੀ ਜ਼ਮੀਨ ਠੇਕੇ 'ਤੇ ਲੈਂਦੇ। ਕਈ ਸਾਲਾਂ ਤੋਂ ਇੱਕੋ ਭਈਆ ਰਾਜੂ ਹੀ ਨੌਕਰ ਸੀ। ਘਰ ਦੇ ਮੈਂਬਰਾਂ ਵਾਂਗੂ ਰਹਿੰਦਾ ਸੀ। ਇੱਕ ਸਾਲ ਕਣਕ ਬੀਜਣ ਲੱਗੇ ਨਵਾਂ ਫੋਰਡ ਟਰੈਕਟਰ ਲੈ ਆਏ। ਸਾਰਿਆਂ ਨੂੰ ਬੜਾ ਚਾਅ ਸੀ। ਰਾਜੂ ਵੀ ਚਲਾ ਲੈਂਦਾ ਸੀ। ਇੱਕ ਦਿਨ ਨਾਲ ਦੇ ਪਿੰਡ ਕਣਕ ਬੀਜ ਰਹੇ ਸੀ। ਮਾਸਟਰ ਵੀ ਉੱਥੇ ਹੀ ਸੀ। ਸ਼ਾਮ ਨੂੰ ਵੱਡਾ ਮੁੰਡਾ ਕਹਿੰਦਾ, "ਡੈਡੀ ਜੀ, ਤੁਸੀਂ ਤੇ ਰਾਜੂ ਜਾਓ ਪਿੰਡ ਨੂੰ, ਟਰੈਕਟਰ ਲੈ ਜਾਓ, ਇਹਨੇ ਪੱਠੇ ਵੱਢਣੇ ਹੋਣੇ ਆ। ਅਸੀਂ ਦੋਵੇਂ ਵੱਟਾਂ ਵਗੈਰਾ ਪਾ ਕੇ ਸਕੂਟਰ 'ਤੇ ਆ ਜਾਵਾਂਗੇ।" ਮਾਸਟਰ ਵੀ ਝੱਟ ਮੰਨ ਗਿਆ। ਉਹਨੂੰ ਵੀ ਨਵਾਂ ਟਰੈਕਟਰ ਚਲਾਉਣ ਦਾ ਮੌਕਾ ਮਿਲਿਆ ਸੀ। ਮਾਸਟਰ ਤੇ ਰਾਜੂ ਨੇ ਰਾਹ 'ਚ ਸ਼ਰਾਬ ਪੀਣ ਦਾ ਪ੍ਰੋਗਰਾਮ ਬਣਾ ਲਿਆ ਤੇ ਟਰੈਕਟਰ ਪਿੰਡ ਵਾਲੀ ਮੋਟਰ 'ਤੇ ਲੈ ਗਏ। ਮਾਸਟਰ ਨੇ ਦੋ ਤਿੰਨ ਪੈੱਗ ਲਾਏ ਤੇ ਰਾਜੂ ਨੇ ਵੀ। ਪਤਾ ਨਹੀਂ ਰਾਜੂ ਦੇ ਦਿਲ ਵਿੱਚ ਕੀ ਆਇਆ, ਕਹੀ ਚੁੱਕ ਮਾਸਟਰ ਦੇ ਸਿਰ 'ਚ ਮਾਰੀ ਤੇ ਮਾਸਟਰ ਥਾਈਂ ਢੇਰ ਹੋ ਗਿਆ ਤੇ ਰਾਜੂ ਨੇ ਟਰੈਕਟਰ ਭਜਾ ਲਿਆ ਤੇ ਰਾਤੋਂ ਰਾਤ ਆਪਣੇ ਭਾਈ ਕੋਲ, ਜੋ ਜਲੰਧਰ ਕਿਸੇ ਪਿੰਡ 'ਚ ਨੌਕਰ ਲੱਗਿਆ ਹੋਇਆ ਸੀ, ਉੱਥੇ ਪਹੁੰਚ ਗਿਆ ਤੇ ਆਪਣੇ ਭਾਈ ਨੂੰ ਤੇ ਉਹਦੇ ਸਰਦਾਰ ਨੂੰ ਕਹਿੰਦਾ ਕਿ ਇਹ ਟਰੈਕਟਰ ਮੈਨੂੰ ਲਾਟਰੀ 'ਚ ਨਿਕਲਿਆ। ਇੱਧਰ ਮਾਸਟਰ ਦੇ ਮੁੰਡਿਆਂ ਨੂੰ ਜਦ ਪਤਾ ਲੱਗਿਆ ਤਾਂ ਉਹਨਾਂ ਨੂੰ ਤਾਂ ਯਕੀਨ ਹੀ ਨਾ ਹੋਇਆ। ਉੱਧਰ ਰਾਜੂ ਦੇ ਭਾਈ ਦਾ ਜੋ ਸਰਦਾਰ ਸੀ, ਉਹਨੂੰ ਕੁਝ ਸ਼ੱਕ ਜਿਹਾ ਹੋ ਗਿਆ। ਉਹ ਆਪਣੇ ਨੌਕਰ ਨੂੰ ਕਹਿੰਦਾ, "ਇਹਨੂੰ ਦੋ ਕੁ ਦਿਨ ਹੋਰ ਰੋਕ ਲੈ, ਆਪਾਂ ਵੀ ਕਣਕ ਬੀਜਣੀ ਆ, ਦੋ ਟਰੈਕਟਰਾਂ ਨਾਲ ਕੰਮ ਛੇਤੀ ਹੋਜੂ।" ਤੇ ਰਾਜੂ ਮੰਨ ਗਿਆ। ਉਹਨੂੰ ਵੀ ਲੁਕਣ ਦਾ ਟਿਕਾਣਾ ਚਾਹੀਦਾ ਸੀ। ਇੱਕ ਰਾਤ ਨੂੰ ਜਲੰਧਰ ਵਾਲੇ ਸਰਦਾਰ ਨੇ ਰਾਜੂ ਨੂੰ ਬਹੁਤ ਸ਼ਰਾਬ ਪਿਲਾਈ। ਜਦ ਉਹ ਪੂਰਾ ਨਸ਼ੇ 'ਚ ਗੁੱਟ ਹੋ ਗਿਆ ਤਾਂ ਉਹਨੇ ਉਹਦਾ ਬਟੂਆ ਕੱਢ ਫਰੋਲਿਆ ਤਾਂ ਮਾਸਟਰ ਦੇ ਘਰ ਦਾ ਫ਼ੋਨ ਨੰਬਰ ਮਿਲ ਗਿਆ। ਉਹਨੇ ਜਦੇ ਮਿਲਾਇਆ ਤਾਂ ਛੋਟੇ ਮੁੰਡੇ ਨੇ ਚੁੱਕਿਆ ਤਾਂ ਪੁੱਛਿਆ ਕਿ ਤੁਹਾਡੇ ਕਿਸੇ ਭਈਏ ਨੂੰ ਲਾਟਰੀ 'ਚ ਫੋਰਡ ਟਰੈਕਟਰ ਨਿਕਲਿਆ? ਤਾਂ ਮਾਸਟਰ ਦੇ ਮੁੰਡੇ ਨੇ ਸਾਰੀ ਗੱਲ ਦੱਸ ਦਿੱਤੀ ਤੇ ਜਲੰਧਰ ਵਾਲਾ ਕਹਿੰਦਾ, "ਆ ਜਾਓ ਫਿਰ, ਤੁਹਾਡਾ ਮੁਜਰਮ ਤੇ ਟਰੈਕਟਰ ਮੇਰੇ ਘਰੇ ਹੀ ਆ।" ਉਹਨੇ ਆਪਣਾ ਐਡਰੈਸ ਭੇਜ ਦਿੱਤਾ ਤੇ ਤੜਕਸਾਰ ਹੀ ਰਾਜੂ ਜਾ ਦਬੋਚਿਆ। ਕੋਈ ਕਹੇ ਪੁਲਿਸ ਨੂੰ ਫੜਾ ਦਿਓ, ਕੋਈ ਕਹੇ ਇਹਨੂੰ ਮਾਰ ਹੀ ਦਿਓ, ਪਰ ਵੱਡਾ ਮੁੰਡਾ ਕਹਿੰਦਾ ਨਹੀਂ। ਉਹਨੇ ਰਾਜੂ ਦੀ ਖੱਬੀ ਬਾਂਹ ਤੇ ਸੱਜੀ ਲੱਤ ਵੱਢ ਦਿੱਤੀ ਤੇ ਆਪਣੇ ਪਿੰਡ ਆ ਕੇ ਕਹਿ ਦਿੱਤਾ, "ਲੁਟੇਰੇ ਸਾਡੇ ਡੈਡੀ ਜੀ ਨੂੰ ਮਾਰ ਗਏ ਤੇ ਰਾਜੂ ਦਾ ਆਹ ਹਾਲ ਕਰ ਗਏ। ਹੁਣ ਰਾਜੂ ਮਾਸਟਰ ਦੇ ਘਰੇ ਹੀ ਐ। ਮੁੰਡੇ ਬੱਸ ਦੋ ਟਾਈਮ ਦੀ ਰੋਟੀ ਦੇ ਦਿੰਦੇ ਆ।" ਰਾਜੂ ਦੇ ਭਾਈ ਨੇ ਪਹਿਲਾਂ ਪਹਿਲਾਂ ਬਹੁਤ ਰੌਲਾ ਪਾਇਆ, ਪਰ ਫੇਰ ਟਿਕ ਗਿਆ ਕਿਉਂਕਿ ਉਹਨੂੰ ਵੀ ਰਾਜੂ ਦੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਰਾਜੂ ਵੀ ਸਜ਼ਾ ਭੁਗਤਣ ਲਈ ਮੰਨ ਚੁੱਕਿਆ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।